ਸਾਊਂਡ ਬਾਰ ਔਰ ਵਾਚ, ਉਹ ਵੀ ਕੰਪਨੀ ਦੀ, ਮੈਕਸ ਕੰਪਨੀ ਦੀ, ਦਸ ਹਜ਼ਾਰ ਮੁੱਲ ਵਾਲੀ, ਏਅਰਪੋਡਸ, ਵੀਹ ਵਾਟ ਦਾ adapter, camera ring, cover, glass। ਜੈ ਮਾਤਾ ਦੀ ਦੋਸਤੋ, ਮੈਂ ਇੱਕ ਪਾਈ ਸੀ ਰੀਲ ਆਈਫੋਨ ਦੀ ਸਕੀਮ ਦੀ ਔਰ ਜਸਵੀਰ ਕੁਮਾਰ ਜੀ ਨਾਰੀਕੇ ਤੋਂ ਭਰਾ ਆਏ ਸੀ ਮੇਰੇ ਕੋਲੇ, ਪਹਿਲਾਂ ਵੀ ਲੈ ਕੇ ਗਏ ਨੇ ਮੋਬਾਈਲ, ਫਿਰ ਤੋਂ ਸ਼ੋਪਿੰਗ ਕਰਨ ਆਏ ਨੇ ਮੇਰੇ ਕੋਲੇ। ਇਹਨਾਂ ਨੇ ਲਿਆ Iphone ਤੇਰਾਂ ਵਿਦ ਬਿੱਲ ਵਾਲਾ, ਓਰੀਜਨਲ, ਮਤਲਬ ਆਨਲਾਈਨ ਵਾਲਾ ਪੀਸ ਨਹੀਂ, ਡਿਸਟ੍ਰੀਬਿਊਟਰ ਵਾਲਾ ਪੀਸ ਹੈ, ਸਿੱਧਾ ਕੰਪਨੀ ਤੋਂ ਆਉਂਦਾ। ਲੈਣਾ ਸੀ ਹਾਰਡ ਕੈਸ਼, ਇਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਇਹਨਾਂ ਨੂੰ ਇਹ ਸੀਗਾ ਕਿ ਮੈਨੂੰ ਸਕੀਮ ਦਾ ਮਤਲਬ ਨਹੀਂ, ਮੈਨੂੰ ਡਿਸਟ੍ਰੀਬਿਊਟਰ ਵਾਲਾ ਸੈੱਟ ਦੇ ਦਿਓ, ਮੈਂ ਆਨਲਾਈਨ ਵਾਲਾ ਸੈੱਟ ਨਹੀਂ ਲੈਣਾ। ਬਾਕੀ ਜੋ ਸਾਡੀ ਸਕੀਮ ਚੱਲਦੀ ਹੈ, ਸਾਊਂਡ ਬਾਰ ਔਰ ਵਾਚ, ਉਹ ਵੀ ਕੰਪਨੀ ਦੀ, ਮੈਕਸ ਕੰਪਨੀ ਦੀ, ਦਸ ਹਜ਼ਾਰ ਮੁੱਲ ਵਾਲੀ, ਏਅਰਪੋਡਸ, ਵੀਹ ਵਾਟ ਦਾ adapter, camera ring, cover, glass, membrane ਔਰ ਜੋ ਆਪਾਂ ਨੇ ਏਅਰਪੋਡ ਦਿੱਤੇ ਨੇ ਉਹਦਾ ਇਹ ਕਵਰ, ਇਹ ਸਾਰੀਆਂ ਦੇ ਸਾਰੀਆਂ ਇਹਨਾਂ ਨੂੰ ਆਪਾਂ ਨੇ ਸਕੀਮ ਦੇਤੀ, Gifts ਦੇਤੇ ਨਾਲ। ਬਾਕੀ ਜਸਵੀਰ ਕੁਮਾਰ ਜੀ ਤੋਂ ਪੁੱਛਾਂਗੇ ਇੱਥੇ ਆ ਕੇ ਉਹਨਾਂ ਨੂੰ ਕਿਵੇਂ ਮਹਿਸੂਸ ਹੋਇਆ, ਕਿਵੇਂ ਲੱਗਿਆ ਉਹਨਾਂ ਨੂੰ। ਹਾਂਜੀ ਜਸਵੀਰ।
ਜੀ, ਬਹੁਤ ਵਧੀਆ ਲੱਗਿਆ ਕਿ ਬਹੁਤ ਵਧੀਆ ਡੀਲ ਕੀਤਾ।
Thank you.
ਅਤੇ ਸਾਨੂੰ ਅੱਗੇ ਪਹਿਲਾਂ ਵੀ ਲੈ ਕੇ ਗਏ ਹਾਂ ਤੁਹਾਤੋਂ।
ਹਾਂਜੀ ਹਾਂਜੀ ਹਾਂਜੀ
ਸਾਨੂੰ ਇਹ ਬਿਲਕੁਲ ਇੱਦਾਂ, ਅਸੀਂ ਮਲੇਰਕੋਟਲੇ ਤੋਂ ਆ, ਉੱਥੋਂ ਵੀ ਸਾਨੂੰ, ਪਰ ਤੁਹਾਡੇ ਨਾਲ ਡੀਲ ਕਰਕੇ ਬਹੁਤ ਵਧੀਆ ਲੱਗਦਾ।
ਮੈਨੂੰ ਵੀ ਬਹੁਤ ਵਧੀਆ ਲੱਗਿਆ ਤੁਹਾਡਾ, ਬਹੁਤ ਵਧੀਆ ਸੁਭਾਅ ਤੁਹਾਡਾ। ਬਾਕੀ ਰਿਸ਼ਤੇਦਾਰੀ ਵੀ ਆ ਮਲੋ ਸਾਡੇ ਤੁਹਾਡੇ ਨਾਰੀਕੇ ਤੇ ਹੋ ਤੁਸੀਂ, ਉਹ ਵੀ ਮੇਰੇ ਖਾਸ ਨੇ ਜਿਨ੍ਹਾਂ ਦੇ ਨਾਲ ਤੁਹਾਡਾ ਮਤਲਬ ਹੈ ਰਿਸ਼ਤੇਦਾਰੀ ਹੈ, ਬਹੁਤ ਜ਼ਿਆਦਾ ਨੀਅਰਸ ਨੇ ਮੇਰੇ, ਬਹੁਤ ਵਧੀਆ ਲੱਗਦਾ ਮੈਨੂੰ। ਹਾਂਜੀ, ਹੋਰ ਮਤਲਬ ਸਾਰਾ ਕੁਝ ਜਿਵੇਂ ਸਾਨੂੰ ਰੀਲਸ ਵਗੈਰਾ ਦੇਖਦੇ ਹੋ ਸਾਡੀਆਂ, ਫੋਲੋ ਕਰਦੇ ਹੋ?
ਬਿਲਕੁਲ ਠੀਕ ਹੈ ਜੀ, ਬਹੁਤ। ਹਾਂਜੀ ਹਾਂਜੀ ਹਾਂ, ਬਿਲਕੁਲ ਉਹੀ ਦੇਖ ਕੇ ਬਿਲਕੁਲ ਫੋਲੋ ਕਰ।
ਕਿਹੜੇ ਚੈਨਲ ਨੂੰ ਕਰਦੇ ਹੋ, ਮਤਲਬ ਇੰਸਟਾ ਤੇ ਜਾਂ ਫੇਸਬੁੱਕ ਤੇ?
ਇੰਸਟਾ 'ਤੇ।
ਇੰਸਟਾ ਤੇ ਤੁਸੀਂ ਵੀ ਫਾਲੋ ਕਰੋ, ਜਿਹੜੇ ਨਹੀਂ ਕਰਦੇ ਉਹਨਾਂ ਅੱਗੇ ਵੀ ਬੇਨਤੀ ਹੈ ਕਿ ਕਰੋ। ਅਸੀਂ ਚੰਗੀਆਂ ਵੀਡੀਓ ਪਾਉਂਦੇ ਹਾਂ, ਕੋਈ ਸਾਡੀ ਇਦਾਂ ਦੀ ਵੀਡੀਓ ਨਹੀਂ ਹੁੰਦੀ ਜਿਹੜੀ ਕਿ ਕਿਸੇ ਨੂੰ ਹਰਟ ਕਰੇ। ਜੈ ਮਾਤਾ ਦੀ ਜੀ, ਜੈ ਮਾਤਾ ਦੀ।